ਇਹ ਜੰਗ ਆ ਜਿਹੜੀ ਬਹੁ ਪੱਖੀ ਆ ਤੇ ਕਈ ਪੱਖਾਂ ਤੋਂ, ਕਈ ਮੋਰਚਿਆਂ ਤੋਂ ਇਹ ਲੜੀ ਜਾ ਰਹੀ ਆ। ਉਹਦੇ 'ਚ ਕਲਮ ਵੀ ਹੈ, ਉਹਦੇ 'ਚ ਜ਼ੁਬਾਨ ਵੀ ਹੈ, ਉਹਦੇ 'ਚ ਮਾਈਕ ਵੀ ਹੈ, ਉਹਦੇ 'ਚ ਕੈਮਰਾ ਵੀ ਹੈ, ਲਾਈਟਾਂ ਵੀ ਨੇ, ਉਹਦੇ 'ਚ ਗੰਨ ਵੀ ਹੈ ਤੇ ਉਹਦੇ 'ਚ ਉਹ ਬੌਧਿਕ ਜਿਹੜਾ ਹੈ ਸਾਡਾ ਸਰਮਾਇਆ ਉਹ ਵੀ ਹੈ, ਅੱਖਰ ਵੀ ਹੈ। ਸਾਰੇ ਅਸੀਂ ਪੱਖਾਂ ਤੋਂ, ਸਾਰੇ ਮੋਰਚਿਆਂ ਤੋਂ ਇਹ ਜੰਗ ਲੜ ਰਹੇ ਹਾਂ। ਮਸਲਨ ਤੇਈ ਮਾਰਚ ਤੇਈ ਮਾਰਚ ਦੋ ਹਜ਼ਾਰ ਪੱਚੀ ਨੂੰ ਲਾਸ ਏਂਜਲਸ ਦੀ ਧਰਤੀ ਦੇ ਉੱਤੇ ਜਿਹੜਾ ਹੈ ਅਮਰੀਕਾ ਦੇ ਵਿੱਚ ਰੈਫ਼ਰੈਂਡਮ ਹੋਣ ਜਾ ਰਿਹਾ। ਰੈਫ਼ਰੈਂਡਮ ਪਹਿਲਾਂ ਵੀ ਕਈ ਥਾਵਾਂ ਤੇ ਹੋਏ ਨੇ। ਸੋ ਸਾਨੂੰ ਲਗਾਤਾਰ ਫੋਨ ਆਉਂਦੇ ਨੇ, ਸਾਨੂੰ ਤੰਗ ਨਹੀਂ ਕਰਦੇ। ਹੁਣ ਹਰ ਇੱਕ ਵਿਅਕਤੀ ਦੇ, ਹਰ ਇੱਕ ਸਿੱਖ ਦੇ ਮਨ ਦੇ ਵਿੱਚ ਇਹ ਸਵਾਲ ਉਪਜਦਾ ਕਿ ਰੈਫ਼ਰੈਂਡਮ ਇਕੱਠਾ ਨਹੀਂ ਹੋ ਸਕਦਾ ਇੱਕੋ ਵਾਰੀ, ਜਾਂ ਰੈਫ਼ਰੈਂਡਮ ਜਦੋਂ ਹੋ ਜਾਊਗਾ ਫਿਰ ਕੀ ਹੋਊਗਾ, ਜਾਂ ਇਹ ਕਿੰਨੀ ਗਿਣਤੀ ਦੇ ਵਿੱਚ ਵੋਟਾਂ ਚਾਹੀਦੀਆਂ ਨੇ ਆਪਾਂ ਨੂੰ ਵੀ ਫੇਰ ਯੂ ਐਨ ਓ ਮੰਨੂਗੀ ਕਿ ਇਸ ਤਰ੍ਹਾਂ ਰੈਫ਼ਰੈਂਡਮ 'ਚ ਇੰਨੇ ਲੱਖ ਸਿੱਖਾਂ ਨੇ ਜਾਂ ਇੰਨੇ ਮਿਲੀਅਨ ਸਿੱਖਾਂ ਨੇ ਵੋਟ ਪਾਤੀ ਆ ਤੇ ਫੇਰ ਉਹ ਮਾਨਤਾ ਪ੍ਰਾਪਤ ਕਰੂਗਾ। ਇਹ ਕੀ ਹੈ? ਇਹਦੇ ਬਾਰੇ ਬਹੁਤ ਸਵਾਲ ਨੇ, ਬਹੁਤ ਕੁਝ ਚਰਚਾ ਦੇ ਵਿੱਚ। ਪਰ ਹਾਲ ਦੇ ਵਿੱਚ ਹੀ ਜਿਵੇਂ ਹੁਣ ਇਹ ਸਾਰਾ ਕੁਝ ਡੈਪੂਟੇਸ਼ਨਸ ਲੱਗੀਆਂ ਹੋਈਆਂ ਨੇ ਅਮਰੀਕਾ ਦੇ ਵਿੱਚ, ਜਿਹੜੇ ਇਲੀਗਲ ਮਾਈਗ੍ਰੈਂਟਸ ਨੇ ਉਹਨਾਂ ਨੂੰ ਫੜ ਫੜ ਕੇ ਵਾਪਸ ਭੇਜਿਆ ਜਾ ਰਿਹਾ ਆਈਸ ਵੱਲੋਂ। ਇਸ ਤੋਂ ਬਾਅਦ ਇਹ ਗੱਲ ਇੱਕ ਵਾਰ ਫੇਰ ਚਰਚਾ 'ਚ ਆਈ ਹੈ ਕਿ ਜਿਹੜੇ ਨੌਜਵਾਨ, ਜਿਹੜੇ ਸਿੱਖ ਮੁੰਡੇ ਜਿਹੜੇ ਉੱਧਰੋਂ ਆਏ ਸਨ, ਇਲੀਗਲ ਤਰੀਕੇ ਨਾਲ ਆਏ ਨੇ, ਉਹ ਰੈਫ਼ਰੈਂਡਮ ਦੇ ਵਿੱਚ ਹਿੱਸਾ ਲੈਂਦੇ ਨੇ ਤਾਂ ਕੀ ਉਹਨਾਂ ਦੀ ਕੁਰਬਾਨੀ ਹੈ ਜਿਹੜੀ ਉਹ ਮੰਨੀ ਨਹੀਂ ਜਾਊਗੀ? ਉਹਨਾਂ ਦੇ ਲਈ ਸਿੱਖਸ ਫੋਰ ਜਸਟਿਸ ਜਾਂ ਕੋਈ ਖਾਲਿਸਤਾਨੀ ਜਥੇਬੰਦੀ ਕੋਈ ਉਹਨਾਂ ਦੇ ਹੱਕ ਦੇ ਵਿੱਚ ਕੋਈ ਕਦਮ ਚੁੱਕੂਗੀ, ਜਾਂ ਡੋਨਲਡ ਟਰੰਪ ਨੂੰ, President of United States of America ਨੂੰ ਮਿਲਣ ਦੀ ਕੋਸ਼ਿਸ਼ ਕਰੇਗੀ, ਕੋਈ ਗੱਲ ਕਰੇਗੀ ਉਸ ਸੰਬੰਧੀ? ਇੱਦਾਂ ਦੇ ਵੀ ਸਵਾਲ ਨੇ। ਪਹਿਲਾਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ Khalistan Referendum ਇਹ ਹੈ ਕੀ ਆ। Khalistan Referendum ਆਪਣੇ ਆਪ ਦੇ ਵਿੱਚ ਇੱਕ ਮੁਹਿੰਮ ਹੈ। ਇਹ ਮੁਹਿੰਮ ਖਾਲਿਸਤਾਨ ਦੀ ਆਜ਼ਾਦੀ ਦੇ ਲਈ ਹੈ ਤੇ ਖਾਲਿਸਤਾਨ ਦੀ ਜਿਹੜੀ ਆਜ਼ਾਦੀ ਆ ਉਹ ਸਾਡੇ ਪਿਛੋਕੜ ਦੇ ਨਾਲ, ਸਾਡੇ ਵਿਰਸੇ ਨਾਲ, ਸਾਡੇ ਇਤਿਹਾਸ ਦੇ ਨਾਲ, ਗੁਰੂਆਂ ਵੱਲੋਂ ਦੱਸੇ ਸਾਡੇ ਰਾਹ ਨੂੰ ਜਿਹੜਾ ਹੈ ਅਗਵਾਈ ਕਰਨ ਦੇ ਲਈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰੂ ਦੇ ਵਜੋਂ ਸਥਾਪਨਾ ਅਤੇ ਉਹ ਹੁਕਮ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਸ ਜਿਹੜੀ ਇੱਕ ਸਾਨੂੰ ਇੱਕ ਬਹੁਮੁੱਲੀ ਇਲਾਹੀ ਜੋ ਹੁਕਮ ਹੋਇਆ ਸਾਨੂੰ ਗੁਰੂ ਸਾਹਿਬ ਵੱਲੋਂ, ਉਸ ਨੂੰ ਇਹ ਅੱਗੇ ਤੋਰਦੀ ਹੈ ਲਹਿਰ। ਉਸ ਦਾ ਇਹ ਜਿੱਥੇ ਅੱਜ ਅਸੀਂ ਖੜ੍ਹੇ ਹਾਂ, ਇਹ ਉੱਥੋਂ ਦਾ ਪੜਾਅ।